ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਕਰ ਰਹੇ ਹਾਂ Punjab police constable exam related political science ਦੇ ਟੌਪ MCQ, ਜੋ ਕਿ ਆਉਣ ਵਾਲੇ ਪੰਜਾਬ ਪੁਲਿਸ ਕਾਂਸਟੇਬਲ ਐਗਜ਼ਾਮ ਲਈ ਮੋਸਟ ਇੰਪੋਰਟੈਂਟ ਕੁਐਸਚਨ ਨੇ। ਦੋਸਤੋ, ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੀਡੀਓ ਨੂੰ ਆਪਣੇ ਹੋਰਨਾਂ ਦੋਸਤਾਂ ਤੱਕ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਐਂਡ ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨਾ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ।
ਕੁਐਸਚਨ ਨੰਬਰ ਫਸਟ, ਸੰਵਿਧਾਨ ਅੰਦਰ ਕਿੰਨੇ ਮੌਲਿਕ ਅਧਿਕਾਰ ਪ੍ਰਦਾਨ ਕੀਤੇ ਗਏ ਹਨ? ਤਾਂ ਰਾਈਟ ਆਨਸਰ ਹੈ 6। ਠੀਕ ਹੈ ਜੀ, ਸੰਵਿਧਾਨ ਅੰਦਰ ਜੋ 6 ਮੌਲਿਕ ਅਧਿਕਾਰ ਪ੍ਰਦਾਨ ਕੀਤੇ ਗਏ ਨੇ, ਅਨੁਛੇਦ 14 ਤੋਂ ਲੈ ਕੇ 32 ਤੱਕ। ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਹੈ। ਤਾਂ ਰਾਈਟ ਆਨਸਰ ਹੈ ਅਨੁਛੇਦ 37 ਤੋਂ ਲੈ ਕੇ 51 ਤੱਕ। ਠੀਕ ਹੈ ਜੀ, ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਜੋ ਸੰਵਿਧਾਨ ਅੰਦਰ ਅਨੁਛੇਦ 37 ਤੋਂ ਲੈ ਕੇ 51 ਤੱਕ ਹੈ। ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਕਿਸ ਦੇਸ਼ ਤੋਂ ਲਏ ਗਏ ਹਨ? ਤਾਂ ਰਾਈਟ ਆਨਸਰ ਹੈ ਆਇਰਲੈਂਡ। ਠੀਕ ਹੈ ਜੀ, ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਨੇ ਇਹ ਆਇਰਲੈਂਡ ਦੇਸ਼ ਤੋਂ ਲਏ ਗਏ ਨੇ।
ਮੌਲਿਕ ਕਰਤੱਵ ਕਿਸ ਦੇਸ਼ ਤੋਂ ਲਏ ਗਏ ਹਨ? ਤਾਂ ਰਾਈਟ ਆਨਸਰ ਹੈ ਰੂਸ। ਠੀਕ ਹੈ ਜੀ, ਰੂਸ ਤੋਂ ਲਏ ਗਏ ਨੇ ਮੌਲਿਕ ਕਰਤੱਵ। ਮੌਲਿਕ ਕਰਤੱਵ ਦਾ ਵਰਣਨ ਹੈ। ਤਾਂ ਰਾਈਟ ਆਨਸਰ ਹੈ ਅਨੁਛੇਦ 51 ਏ। ਠੀਕ ਹੈ ਜੀ, ਅਨੁਛੇਦ 51 ਵਿੱਚ ਜੋ ਮੌਲਿਕ ਕਰਤੱਵ ਦਾ ਵਰਣਨ ਹੈ। ਐਂਡ ਦੋਸਤੋ, ਜੋ ਮੌਲਿਕ ਕਰਤੱਵ ਸਨ, ਇਹ ਜੋ ਮੁੱਢਲੇ ਸੰਵਿਧਾਨ ਵਿੱਚ ਸ਼ਾਮਲ ਨਹੀਂ ਸਨ, ਬਟ ਇਹਨਾਂ ਨੂੰ ਜੋ 1976 ਵਿੱਚ 42ਵੀਂ ਸੰਵਿਧਾਨਿਕ ਸੋਧ ਰਾਹੀਂ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਸੀਗਾ।
ਮੌਲਿਕ ਕਰਤੱਵ ਦੀ ਗਿਣਤੀ ਕਿੰਨੀ ਹੈ? ਤਾਂ ਰਾਈਟ ਆਨਸਰ ਹੈ 11। ਠੀਕ ਹੈ ਜੀ, ਮੌਲਿਕ ਕਰਤੱਵ ਦੀ ਜੋ ਗਿਣਤੀ 11 ਹੈ। ਐਂਡ ਦੋਸਤੋ, ਜਦੋਂ ਮੌਲਿਕ ਕਰਤੱਵ ਨੂੰ ਸੰਵਿਧਾਨ ਵਿੱਚ ਸ਼ਾਮਲ ਕੀਤਾ ਗਿਆ ਸੀ ਤਾਂ ਮੌਲਿਕ ਕਰਤੱਵ ਦੀ ਜੋ ਕੁੱਲ ਗਿਣਤੀ 10 ਸੀਗੀ, ਪਰ ਜੋ 86ਵੀਂ ਸੰਵਿਧਾਨਿਕ ਸੋਧ ਜੋ 2002 ਅੰਦਰ ਹੋਈ ਸੀਗੀ ਤਾਂ ਜੋ 11ਵਾਂ ਮੌਲਿਕ ਕਰਤੱਵ ਸ਼ਾਮਲ ਕੀਤਾ ਗਿਆ ਸੀਗਾ। ਠੀਕ ਹੈ ਜੀ, ਜੋ ਸੰਬੰਧਿਤ ਸੀਗਾ 6 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਬੱਚਿਆਂ ਨੂੰ ਸਿੱਖਿਆ ਦੇ ਮੌਕੇ ਪ੍ਰੋਵਾਈਡ ਕਰਵਾਉਣਾ।
ਰਾਸ਼ਟਰਪਤੀ ਪਦ ਦਾ ਵਰਣਨ ਕਿਸ ਅਨੁਛੇਦ ਵਿੱਚ ਹੈ? ਤਾਂ ਰਾਈਟ ਆਨਸਰ ਹੈ ਅਨੁਛੇਦ 52। ਠੀਕ ਹੈ ਜੀ, ਅਨੁਛੇਦ 52 ਵਿੱਚ ਜੋ ਰਾਸ਼ਟਰਪਤੀ ਪਦ ਦਾ ਵਰਣਨ ਕੀਤਾ ਗਿਆ ਹੈ। ਦੋਸਤੋ, ਜੇਕਰ ਤੁਸੀਂ ਪੋਲੀਟੀਕਲ ਸਾਇੰਸ ਦੇ ਇਸ ਤਰ੍ਹਾਂ ਦੇ MCQs download ਕਰਨਾ ਚਾਹੁੰਦੇ ਹੋ, ਸਿਰਫ 49 ਰੁਪੀਜ਼ ਵਿੱਚ ਇਸ ਦੀ ਜੋ ਤੁਸੀਂ ਈ-ਬੁੱਕ ਡਾਊਨਲੋਡ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਪ੍ਰੋਵਾਈਡ ਕੀਤਾ ਗਿਆ ਹੈ। ਐਂਡ ਜੋ ਪੰਜਾਬੀ ਏ ਦਾ ਪੇਪਰ ਹੈ, ਇਸ ਦੀ ਜੋ ਤੁਸੀਂ ਈ-ਬੁੱਕ ਸਿਰਫ 149 ਪਲੱਸ ਤੁਹਾਡਾ 20 ਰੁਪਏ ਐਕਸਟਰਾ ਚਾਰਜ ਰਹੇਗਾ, 170 ਰੁਪਏ ਵਿੱਚ ਇਸ ਨੂੰ ਡਾਊਨਲੋਡ ਕਰਕੇ ਇਸ ਦਾ ਪ੍ਰਿੰਟ ਲੈ ਕੇ ਆਪਣੀ ਜੋ ਪ੍ਰੀਪਰੇਸ਼ਨ ਕਰ ਸਕਦੇ ਹੋ। ਰਾਸ਼ਟਰਪਤੀ ਦਾ ਰਾਜਕਾਲ ਕਿੰਨਾ ਹੁੰਦਾ ਹੈ? ਤਾਂ ਰਾਈਟ ਆਨਸਰ ਹੈ 5 ਸਾਲ। ਠੀਕ ਹੈ ਜੀ, ਜੋ ਰਾਸ਼ਟਰਪਤੀ ਦੀ ਚੋਣ ਕੀਤੀ ਜਾਂਦੀ ਹੈ 5 ਸਾਲ ਲਈ। ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਉਂਦਾ ਹੈ? ਤਾਂ ਰਾਈਟ ਆਨਸਰ ਹੈ ਸੁਪਰੀਮ ਕੋਰਟ ਦਾ ਮੁੱਖ ਜੱਜ। ਠੀਕ ਹੈ ਜੀ, ਸੁਪਰੀਮ ਕੋਰਟ ਦਾ ਜੋ ਮੁੱਖ ਜੱਜ ਰਾਸ਼ਟਰਪਤੀ ਨੂੰ ਸਹੁੰ ਚੁਕਾਉਂਦਾ ਹੈ। ਐਂਡ ਦੋਸਤੋ, ਜੋ ਰਾਸ਼ਟਰਪਤੀ ਦੀ ਜੋ ਓਥ ਸੈਰੇਮਨੀ ਦਾ ਜੋ ਸੰਬੰਧ ਹੈਗਾ ਗਾ ਆਰਟੀਕਲ 60 ਨਾਲ। ਕਿਸ ਅਨੁਛੇਦ ਰਾਹੀਂ ਰਾਸ਼ਟਰਪਤੀ ਕੋਲ ਸ਼ਕਤੀ ਹੁੰਦੀ ਹੈ ਕਿ ਅਪਰਾਧੀ ਦੀ ਸਜ਼ਾ ਮਾਫ਼ ਕਰਵਾ ਸਕਦਾ ਹੈ? ਤਾਂ ਰਾਈਟ ਆਨਸਰ ਹੈ ਅਨੁਛੇਦ 72। ਠੀਕ ਹੈ ਜੀ, ਜੋ ਆਰਟੀਕਲ 72 ਹੈ, ਇਸ ਰਾਹੀਂ ਰਾਸ਼ਟਰਪਤੀ ਕੋਲ ਇੰਨੀ ਸ਼ਕਤੀ ਹੁੰਦੀ ਹੈ ਕਿ ਉਹ ਕਿਸੇ ਅਪਰਾਧੀ ਦੀ ਜੋ ਸਜ਼ਾ ਮਾਫ਼ ਕਰਵਾ ਸਕਦਾ ਹੈ।
ਭਾਰਤ ਦੇ ਰਾਸ਼ਟਰਪਤੀ ਕੋਲ ਕਿੰਨੇ ਪ੍ਰਕਾਰ ਦੀਆਂ ਵੀਟੋ ਸ਼ਕਤੀਆਂ ਹੁੰਦੀਆਂ ਨੇ? ਤਾਂ ਰਾਈਟ ਆਨਸਰ ਹੈ 3। ਠੀਕ ਹੈ ਜੀ, ਜੋ ਰਾਸ਼ਟਰਪਤੀ ਕੋਲ ਤਿੰਨ ਤਰ੍ਹਾਂ ਦੇ ਜੋ ਵੀਟੋ ਸ਼ਕਤੀਆਂ ਹੁੰਦੀਆਂ ਨੇ। ਐਂਡ ਜੋ ਵੀਟੋ ਸ਼ਕਤੀਆਂ ਦਾ ਜੋ ਸੰਬੰਧ ਹੈਗਾ ਆਰਟੀਕਲ 111 ਨਾਲ।
ਭਾਰਤ ਦਾ ਕਿਹੜਾ ਰਾਸ਼ਟਰਪਤੀ ਲਗਾਤਾਰ ਦੋ ਵਾਰ ਰਾਸ਼ਟਰਪਤੀ ਬਣਿਆ? ਤਾਂ ਰਾਈਟ ਆਨਸਰ ਹੈ ਡਾਕਟਰ ਰਜਿੰਦਰ ਪ੍ਰਸਾਦ। ਠੀਕ ਹੈ ਜੀ, ਡਾਕਟਰ ਰਜਿੰਦਰ ਪ੍ਰਸਾਦ ਜੋ ਭਾਰਤ ਦਾ ਪਹਿਲਾ ਰਾਸ਼ਟਰਪਤੀ ਬਣਿਆ ਸੀਗਾ ਐਂਡ ਇਹ ਲਗਾਤਾਰ ਦੋ ਵਾਰ ਰਾਸ਼ਟਰਪਤੀ ਚੁਣਿਆ ਗਿਆ। ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਬਣੀ?
ਤਾਂ ਰਾਈਟ ਆਨਸਰ ਹੈ ਸ਼੍ਰੀਮਤੀ ਪ੍ਰਤਿਭਾ ਪਾਟਿਲ। ਠੀਕ ਹੈ ਜੀ, ਸ਼੍ਰੀਮਤੀ ਪ੍ਰਤਿਭਾ ਦੇਵੀ ਪਾਟਿਲ ਜੋ ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਚੁਣੀ ਗਈ ਸੀਗੀ। ਇਸ ਦਾ ਜੋ ਰਾਜਕਾਲ ਸੀਗਾ 2007 ਤੋਂ ਲੈ ਕੇ 2012 ਤੱਕ, ਐਂਡ ਇਹ ਜੋ 12ਵੀਂ ਭਾਰਤ ਦੀ ਰਾਸ਼ਟਰਪਤੀ ਸੀ।
ਕਿਸੇ ਹਾਲਤ ਵਿੱਚ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਰਾਸ਼ਟਰਪਤੀ ਦਾ ਅਹੁਦਾ ਖਾਲੀ ਰਹਿ ਸਕਦਾ ਹੈ? ਤਾਂ ਰਾਈਟ ਆਨਸਰ ਹੈ 6 ਮਹੀਨੇ। ਠੀਕ ਹੈ ਜੀ, ਮੈਕਸਿਮਮ ਜੋ 6 ਮਹੀਨੇ ਤੱਕ ਜੋ ਰਾਸ਼ਟਰਪਤੀ ਦੀ ਉਹ ਸੀਟ ਖਾਲੀ ਰਹਿ ਸਕਦੀ ਹੈ। ਭਾਰਤ ਦੀਆਂ ਤਿੰਨੇ ਸੈਨਾਵਾਂ ਦਾ ਮੁਖੀ ਕੌਣ ਹੁੰਦਾ ਹੈ? ਤਾਂ ਰਾਈਟ ਆਨਸਰ ਹੈ ਰਾਸ਼ਟਰਪਤੀ। ਠੀਕ ਹੈ ਜੀ, ਜੋ ਤਿੰਨੋਂ ਸੈਨਾਵਾਂ ਨੇ, ਜਲ, ਥਲ ਅਤੇ ਵਾਯੂ ਸੈਨਾ, ਇਹਨਾਂ ਦਾ ਮੁਖੀ ਰਾਸ਼ਟਰਪਤੀ ਹੁੰਦਾ ਹੈ। ਐਂਡ ਰਾਸ਼ਟਰਪਤੀ ਦੇ ਜੋ ਹਸਤਾਖਰ ਨਾਲ ਹੀ ਕਿਸੇ ਦੇਸ਼ ਨਾਲ ਯੁੱਧ ਬੰਦ ਹੋ ਸਕਦਾ ਹੈ ਜਾਂ ਲੱਗ ਸਕਦਾ ਹੈ। ਸੰਸਦ ਵਿੱਚ ਬਿੱਲ ਕਿਸ ਦੇ ਹਸਤਾਖਰ ਹੋਣ ਨਾਲ ਕਾਨੂੰਨ ਬਣਦਾ ਹੈ? ਤਾਂ ਰਾਈਟ ਆਨਸਰ ਹੈ ਰਾਸ਼ਟਰਪਤੀ। ਠੀਕ ਹੈ ਜੀ, ਜੋ ਫਾਈਨਲੀ ਅਪਰੂਵਲ ਦਿੱਤੀ ਜਾਂਦੀ ਹੈ ਬਿੱਲ ਨੂੰ ਰਾਸ਼ਟਰਪਤੀ ਵੱਲੋਂ। ਆਜ਼ਾਦ ਭਾਰਤ ਦੇ ਦੂਸਰੇ ਰਾਸ਼ਟਰਪਤੀ ਦੀ ਪਹਿਚਾਣ ਕਰੋ। ਤਾਂ ਰਾਈਟ ਆਨਸਰ ਹੈ ਐਸ ਰਾਧਾਕ੍ਰਿਸ਼ਨਨ। ਠੀਕ ਹੈ ਜੀ, ਐਸ ਰਾਧਾਕ੍ਰਿਸ਼ਨਨ ਜੋ ਭਾਰਤ ਦੇ ਜੋ ਦੂਸਰੇ ਰਾਸ਼ਟਰਪਤੀ ਹੋਏ ਨੇ। ਐਂਡ ਪਹਿਲੇ ਰਾਸ਼ਟਰਪਤੀ ਆਪਾਂ ਪਹਿਲਾਂ ਤੁਹਾਨੂੰ ਦੱਸ ਚੁੱਕੇ ਹਾਂ ਡਾਕਟਰ ਰਜਿੰਦਰ ਪ੍ਰਸਾਦ, ਜੋ ਕਿ ਲਗਾਤਾਰ ਦੋ ਵਾਰ ਰਾਸ਼ਟਰਪਤੀ ਰਹੇ ਸਨ। ਐਂਡ ਉਹਨਾਂ ਤੋਂ ਬਾਅਦ ਜੋ ਐਸ ਰਾਧਾਕ੍ਰਿਸ਼ਨਨ, ਯਾਨੀ ਕਿ ਸਰਵਪੱਲੀ ਰਾਧਾਕ੍ਰਿਸ਼ਨਨ, ਜੋ ਭਾਰਤ ਦੇ ਦੂਸਰੇ ਰਾਸ਼ਟਰਪਤੀ ਬਣੇ। ਐਮਰਜੈਂਸੀ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਤਾਂ ਰਾਈਟ ਆਨਸਰ ਹੈ 352। ਠੀਕ ਹੈ ਜੀ, ਆਰਟੀਕਲ 352 ਸੰਬੰਧਿਤ ਹੈ ਐਮਰਜੈਂਸੀ ਨਾਲ। ਰਾਸ਼ਟਰਪਤੀ ਰਾਜ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਤਾਂ ਰਾਈਟ ਆਨਸਰ ਹੈ 356। ਠੀਕ ਹੈ ਜੀ, ਰਾਸ਼ਟਰਪਤੀ ਰਾਜ ਨਾਲ ਸੰਬੰਧਿਤ ਆਰਟੀਕਲ 356 ਹੈ। ਐਂਡ ਜੋ ਪੰਜਾਬ ਵਿੱਚ ਹੁਣ ਤੱਕ 8 ਵਾਰ ਜੋ ਰਾਸ਼ਟਰਪਤੀ ਰਾਜ ਲੱਗ ਚੁੱਕਾ ਹੈ।
ਵਿੱਤੀ ਐਮਰਜੈਂਸੀ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ?
ਤਾਂ ਰਾਈਟ ਆਨਸਰ ਹੈ ਅਨੁਛੇਦ 360। ਠੀਕ ਹੈ ਜੀ, ਜੋ ਆਰਟੀਕਲ 360 ਹੈ, ਇਹ ਸੰਬੰਧਿਤ ਹੈਗਾ ਵਿੱਤੀ ਐਮਰਜੈਂਸੀ ਨਾਲ। ਐਂਡ ਦੋਸਤੋ, ਇੱਥੇ ਤੁਸੀਂ ਧਿਆਨ ਰੱਖਣਾ, ਜੇ ਸਿਰਫ ਤੁਹਾਨੂੰ ਐਮਰਜੈਂਸੀ ਬਾਰੇ ਪੁੱਛਿਆ ਜਾਵੇ ਤਾਂ ਉਹ ਆਪਣਾ ਰਾਈਟ ਆਨਸਰ 352 ਹੋਵੇਗਾ, ਐਂਡ ਜੇਕਰ ਵਿੱਤੀ ਐਮਰਜੈਂਸੀ ਨਾਲ ਸੰਬੰਧਿਤ ਆਰਟੀਕਲ ਪੁੱਛਿਆ ਜਾਵੇ ਤਾਂ ਰਾਈਟ ਆਨਸਰ ਆਪਣਾ 360 ਹੋਵੇਗਾ। ਐਂਡ ਤੁਹਾਨੂੰ ਦੱਸ ਦਈਏ, ਹਜੇ ਤੱਕ ਭਾਰਤ ਅੰਦਰ ਇੱਕ ਵਾਰ ਵੀ ਜੋ ਵਿੱਤੀ ਐਮਰਜੈਂਸੀ ਨਹੀਂ ਲੱਗੀ। ਇਸ ਤਰ੍ਹਾਂ ਦੋਸਤੋ, ਅੱਜ ਦੇ ਜੋ ਆਪਣੇ ਟੌਪ 20 MCQ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।